ਅੱਛਾ, ਤੁਸੀਂ ਮੰਨ ਲਓ ਐਜ਼ ਅ ਲੈਂਡਰ, ਕਿਸੇ ਨੇ, ਬੜੇ ਹੁੰਦੇ ਜਿਨ੍ਹਾਂ ਨੇ ਪੈਸੇ ਮਾਰਕੀਟ ਚੋਂ ਲੈਣੇ ਆ, ਬੜੇ ਹੁੰਦੇ ਜਿਨ੍ਹਾਂ ਨੇ ਮਾਰਕੀਟ 'ਚ ਪੈਸੇ ਇਨਵੈਸਟ ਵੀ ਕਰਨੇ ਆ, ਤੁਸੀਂ ਉਹਨਾਂ ਦੇ ਮਿਡਲਮੈਨ ਹੁੰਦੇ ਹੋ ਜਾਂ ਤੁਸੀਂ ਤੁਹਾਡੇ ਨਾਲ ਦੋਵੇਂ ਪਾਸੇ ਦੀਆਂ ਪਾਰਟੀਆਂ ਡੀਲ ਕਰਦੀਆਂ ਨੇ।
ਜੀ ਹਾਂਜੀ ਹਾਂਜੀ
ਇਹ ਇਹ ਉਸ ਪੱਖ ਤੋਂ ਜਦੋਂ ਦੇਖੋਗੇ ਤੁਸੀਂ ਤੇ ਹੁਣ ਇਹ ਕਿਹਦੇ ਫੇਵਰ 'ਚ, ਹਰ ਕੋਈ ਨਾ ਇਹੀ ਜਾਣਨਾ ਚਾਹੁੰਦਾ ਵੀ ਮਾਰਕੀਟ ਦਾ ਅਗਾਂਹ ਕੀ ਬਣੂਗਾ, ਮਾਰਕੀਟ ਦਾ ਕੀ ਬਣੂਗਾ, ਅਸੀਂ ਖਰੀਦੀਏ, ਵੇਚੀਏ।
ਜਿਹੜਾ ਇੰਟਰਸਟ ਰੇਟ ਡ੍ਰੌਪ ਆ ਵੀਰ ਜੀ, ਦੋਨਾਂ ਦੇ ਫੇਵਰ ਚ ਆ, ਲੈਂਡਰ ਦੇ ਵੀ ਫੇਵਰ ਚ ਆ, ਕਿਉਂਕਿ ਜਿਹੜੇ ਲੈਂਡਰ ਮੋਸਟਲੀ ਜਿਹੜੇ Lenders ਆ, ਉਹ ਵੀ ਬੋਰੋਡ ਮਨੀ ਆ।
ਅੱਛਾ,
ਬੈਂਕਾਂ ਦੀ ਵੀ ਤਾਂ ਬੋਰੋਡ ਮਨੀ ਆ ਮੋਸਟਲੀ ਨਾ।
ਹਾਂ ਹਾਂ,
ਜਿਹੜੀ ਡਿਪੋਜ਼ਿਟ ਰਿਚ ਬੈਂਕਾਂ ਦਾ ਘੱਟ ਹੈ ਨਾ, ਜਿਵੇਂ Lenders ਵੀ ਲਾ ਲਓ, ਪ੍ਰਾਈਵੇਟ Lenders ਆ ਜਾਂ ਮਿਕਸ ਆ, ਉਹ ਵੀ ਬੋਰੋਡ ਮਨੀ ਆ, it's not their own, ਇਹ ਬੋਰੋਡ ਮਨੀ, ਉਹਨਾਂ ਨੂੰ ਵੀ ਤਾਂ ਅੱਗੋਂ ਉਨਾ ਹੀ ਘੱਟ ਪੈਣਾ ਉਹਨਾਂ ਨੇ, ਅੱਗੇ ਉਹਨਾਂ ਘੱਟ ਦੇਣਾ।
okay. ਅੱਛਾ, ਤੁਸੀਂ ਸਾਰੀਆਂ ਬੈਂਕਾਂ ਨਾਲ ਡੀਲ ਕਰਦੇ ਹੋ, ਬੈਂਕ ਕਿਹੜਾ ਅਮੀਰ ਆ ਜ਼ਿਆਦਾ ਵੈਸੇ? ਬੈਂਕਾਂ ਹੁੰਦੀਆਂ ਤੇ ਅਮੀਰ ਹੀ ਨੇ ਵੈਸੇ।
ਹਾਂ, ਡਿਪੋਜ਼ਿਟ ਰਿਚ ਟੀਡੀ ਆ, ਪਰ ਬੈਂਕਾਂ ਤਾਂ ਸਾਰੀਆਂ ਹੀ ਅਮੀਰ ਹੁੰਦੀਆਂ ਬੈਂਕਾਂ।
ਅੱਛਾ, ਅਮੀਰ ਹੁੰਦੀਆਂ, ਪਰ ਉਹਦਾ ਜੇ ਕਹੀਏ ਵੀ ਕਿਸੇ ਕੋ ਸਰਪਲਸ ਪਿਆ ਆ ਸੌਦਾ ਤੇ ਉਹ ਟੀਡੀ ਕੋ ਹੈਗਾ ਜ਼ਿਆਦਾ।
ਇਹ ਤਾਂ ਆਪਾਂ ਨੂੰ ਨਹੀਂ ਕੋਈ ਡੇਟਾ ਆਪਣੇ ਕੋਲ ਹੈ ਨਹੀਂ ਵੀ ਕਿਹਦੇ ਕੋਲ ਜ਼ਿਆਦਾ ਜ਼ਿਆਦਾ ਪਿਆ, ਪਰ ਇਹ ਮਤਲਬ ਮਾਰਗੇਜ ਇੰਡਸਟਰੀ ਦੇ ਵਿੱਚ ਮੰਨਿਆ ਜਾਂਦਾ ਵੀ ਟੀਡੀ ਡਿਪੋਜ਼ਿਟ ਰਿਚ ਬੈਂਕ ਹੈ, ਡਿਪੋਜ਼ਿਟ ਜ਼ਿਆਦਾ, ਸਪੈਸ਼ਲੀ ਆਪਣੀ ਕਮਿਊਨਿਟੀ ਦੀ ਡਿਪੋਜ਼ਿਟ ਤਾਂ ਟੀਡੀ ਕੋਲ ਹੀ ਹੈ ਨਾ ਜ਼ਿਆਦਾ
ਅੱਛਾ, ਇੱਦਾਂ ਕੋਈ ਨਹੀਂ ਹੁੰਦਾ। ਅੱਛਾ, ਕਮਿਊਨਿਟੀ ਵੀ ਜ਼ਿਆਦਾ ਟੀਡੀ ਹੀ ਵਰਤਦੀ ਹੈ ਨਾ, ਟੀਡੀ ਦੇ ਨਾਲ।
ਟਾੜੀਆਂ, ਕਿਉਂਕਿ ਇੱਕ ਇਹ ਵੀ ਰੀਜ਼ਨ ਆ ਵੀ ਇਹ ਲੇਟ ਤੱਕ ਖੁੱਲ੍ਹਦੀਆਂ ਨਾ ਇਹਨਾਂ ਦੀਆਂ ਕਈ ਬ੍ਰਾਂਚਸ,
ਓਕੇ, ਉਹ ਮੇਨ ਇੱਕ ਕਾਰਨ ਆ ਜਾਂਦਾ।
ਕਾਰਨ ਹੈ।